ਕਰੋ
ਬਈ, ਸਭ ਤੋਂ ਪਹਿਲਾਂ ਕੀ ਦੇਖਦੇ ਹੋ, ਇੱਕ ਨੌਜਵਾਨ ਕਲਾਕਾਰ ਸੀ, ਵੱਡਾ ਘਾਟਾ ਪਿਆ।
ਹਾਂਜੀ, ਪੰਜਾਬ ਦਾ ਇੱਕ ਚਮਕਦਾ ਹੋਇਆ ਸਿਤਾਰਾ ਰਾਜਵੀਰ ਜਵੰਦਾ ਜੀ, ਬੜੇ ਆਮ ਘਰ ਤੋਂ ਉੱਠ ਕੇ ਉਹਨਾਂ ਨੇ ਆਪਣੀ ਗਾਇਕੀ 'ਚ ਆਪਣਾ ਨਾਂ ਕਮਾਇਆ ਸੀ। ਬੜਾ ਦੁੱਖ ਹੁੰਦਾ ਹੈ, ਮੈਂ ਉਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੀ ਹਾਂ। ਸਾਰਾ ਪੰਜਾਬ ਉਹਨਾਂ ਦੇ ਇਸ ਹਾਦਸੇ 'ਚ ਦੁਖੀ ਹੋਇਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਪੰਜਾਬ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ? ਬੀਤੇ ਦਿਨ ਇੱਕ ਸਰਪੰਚ ਦੇ ਬੇਟੇ ਦੀ ਹੱਤਿਆ ਕੀਤੀ ਗਈ ਹੈ, ਕਿਵੇਂ ਦੇਖਦੇ ਹੋ? ਲਗਾਤਾਰ ਸਰਕਾਰ ਦੇ ਉਲਟ ਬੋਲ ਰਿਹਾ ਸੀ ਜਾਂ ਮੁੱਦੇ ਉਠਾ ਰਿਹਾ ਹੈਗਾ ਸੀ।
ਜੀ, ਪੰਜਾਬ ਦੇ ਹਾਲਾਤ ਲੋਕਾਂ ਨੂੰ ਪੁੱਛੋ, ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਸੁਖੀ ਹੈਗਾ ਜਾਂ ਸੌਖਾ ਹੈਗਾ। ਦਿਨ ਦਿਹਾੜੇ ਕਤਲ, ਬਰਨਾਲੇ ਜ਼ਿਲ੍ਹੇ 'ਚ ਸਰਪੰਚ ਨੂੰ ਜਿਵੇਂ ਦਿਨ ਦਿਹਾੜੇ ਉਹਦਾ ਕਤਲ ਕਰਤਾ। ਰੋਜ਼ ਘਟਨਾਵਾਂ ਹੋ ਰਹੀਆਂ ਨੇ। ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੈ, ਕਿਉਂਕਿ ਸਰਕਾਰ 'ਚ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਮੁੱਖ ਮੰਤਰੀ ਦੇ ਉੱਤੇ ਤਾਂ ਦਿੱਲੀ ਵਾਲੇ ਬੈਠੇ ਹੋਏ ਨੇ। ਦਿੱਲੀ ਵਾਲਿਆਂ ਨੂੰ ਪੰਜਾਬ ਦੇ ਨਾਲ ਕੀ ਲਗਾਵ? ਤੇ ਮੁੱਖ ਮੰਤਰੀ ਇਕੱਲੇ ਆਪ ਦੀ ਕੁਰਸੀ ਤਾਈਂ ਸੀਮਿਤ ਹੈਗਾ। ਹੁਣ ਤੁਸੀਂ ਦੇਖੋ, ਜਿੱਥੇ ਵੀ ਕਿਤੇ ਲੋਕਾਂ ਨੂੰ, ਇੱਥੇ ਵੀ ਜਿੰਨੇ ਖੜੇ ਆ, ਪੁੱਛੋ ਜੇ ਕਿਸੇ ਨੇ ਮੁੱਖ ਮੰਤਰੀ ਦੇ ਦਰਸ਼ਨ 4 ਸਾਲਾਂ 'ਚ ਜੇ ਕੀਤੇ ਨੇ। ਆ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਫਾਰਮ ਭਰਾਏ ਸੀਗੇ। 4 ਸਾਲ ਪੂਰੇ ਹੋ ਗਏ, 1000 ਰੁਪਏ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਲੇਕਿਨ ਪੰਜਾਬ ਦੇ ਉੱਤੇ 4 ਸਾਲਾਂ 'ਚ 2 ਲੱਖ ਕਰੋੜ ਦਾ ਕਰਜ਼ਾ ਇਹ ਆਮ ਆਦਮੀ ਸਰਕਾਰ ਨੇ ਲੈ ਲਿਆ। ਇਹ 2 ਲੱਖ ਕਰੋੜ ਦੇ ਨਾਲ ਕਿਤੇ ਕੋਈ ਨਵਾਂ ਸਕੂਲ ਬਣਿਆ? ਇਹ ਤਲਵੰਡੀ ਹਲਕੇ ਦੇ ਲੋਕਾਂ ਨੂੰ ਪੁੱਛ ਲਓ, ਇਹਨਾਂ ਦੇ ਪਿੰਡ ਵਿੱਚ, ਇਹਨਾਂ ਦੇ ਇਲਾਕੇ ਵਿੱਚ, ਆਂਢ ਗੁਆਂਢ ਦੇ ਇਲਾਕੇ ਵਿੱਚ, ਪੰਜਾਬ 'ਚ ਕਿਤੇ ਕੋਈ ਨਵੀਂ ਇੰਡਸਟਰੀ ਲਾਈ ਹੈ, ਕੋਈ ਕਾਲਜ ਬਣਿਆ ਹੈ, ਕੋਈ ਸਕੂਲ ਬਣਿਆ ਹੈ, ਕੋਈ ਨਵਾਂ ਕਾਰਖਾਨਾ ਲੱਗਿਆ ਹੈ? ਕੋਈ ਪੈਸੇ ਉਹ ਗਏ ਕਿੱਥੇ, ਕਿਸੇ ਨੂੰ ਪਤਾ ਹੀ ਨਹੀਂ ਕਿ ਇੰਨੇ ਪੈਸੇ ਲੈ ਕੇ। ਆਪਣੇ ਟਾਈਮ 'ਚ ਜੇ ਅਸੀਂ ਕਰਜ਼ਾ ਲੈਂਦੇ ਸੀ, ਥਰਮਲ ਪਲਾਂਟ ਬਣੇ ਤਾਂ ਕਿ ਬਿਜਲੀ ਪੂਰੀ ਹੋ ਜਾਏ। ਆ ਚਾਰੋਂ ਚੁਫੇਰੇ ਸੜਕਾਂ ਬਣੀਆਂ, ਲੋਕਾਂ ਨੂੰ ਆਟਾ, ਦਾਲ, ਪੈਨਸ਼ਨ, ਸ਼ਗਨ, ਮੈਰੀਟੋਰੀਅਸ ਸਕੂਲ ਬਣੇ। ਤਾਂ 100 ਚੀਜ਼ਾਂ ਆਪਾਂ ਗਿਣਾ ਸਕਦੇ ਹਾਂ, ਲੇਕਿਨ ਇਹ ਗਿਣਾਉਣ ਤਾਂ ਅਸੀਂ ਆਟੇ ਦਾਲ ਦੇ ਕਾਰਡ ਇਹਨਾਂ ਨੇ ਕੱਟਤੇ। ਪੈਨਸ਼ਨ ਜਿਹੜੇ ਕਹਿੰਦੇ ਸੀ ਵਧਾਉਣਗੇ, ਉਹ ਅੱਜ ਤਾਈਂ ਉਹ ਵਧੀ ਨਹੀਂ। ਸ਼ਗਨ ਸਕੀਮ ਇਹਨਾਂ ਨੇ ਰੱਦ ਕਰਤੀ। ਹਰ ਤਰ੍ਹਾਂ ਦੀ ਸਹੂਲਤ ਇਹਨਾਂ ਨੇ ਬੰਦ ਕਰਤੀ। ਫਿਰ ਇਹ ਪੈਸੇ ਕਿੱਥੇ ਜਾ ਰਹੇ ਨੇ? ਬਹੁਤ ਅਫਸੋਸ ਹੁੰਦਾ ਹੈ, ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ, ਉਸ ਇਲਾਕੇ 'ਚ ਮੁੱਖ ਮੰਤਰੀ ਸਾਹਿਬ ਪਹੁੰਚ ਕੇ ਕਹਿੰਦੇ ਕਿ ਹੁਣ ਜਲੰਧਰ ਦੀ ਬਾਈ ਇਲੈਕਸ਼ਨ ਆਈ ਤਾਂ ਜੀ ਉੱਥੇ ਕਹਿਤਾ ਕਿ ਹੁਣ ਤਾਂ ਮੇਰੀ ਰਿਹਾਇਸ਼ ਇੱਥੋਂ ਹੀ ਹੋਊਗੀ, ਇੱਥੋਂ ਸਰਕਾਰ ਚੱਲੂਗੀ। ਕਰੋੜਾਂ ਰੁਪਏ ਰਿਹਾਇਸ਼ ਤੇ ਰੈਨੋਵੇਸ਼ਨ 'ਚ ਖਰਚ ਕੇ ਇਲੈਕਸ਼ਨ ਖਤਮ ਹੋਈ ਤਾਂ ਮੁੱਖ ਮੰਤਰੀ ਮੁੜ ਕੇ ਦਿਖੇ ਨਹੀਂ। ਗਿੱਦੜਬਾਹਾ ਦੀ ਬਾਈ ਇਲੈਕਸ਼ਨ ਹੋਈ, ਕਹਿੰਦੇ ਨਹਿਰ ਕੱਢਾਂਗੇ। ਉਹ ਨਹਿਰ ਇਲੈਕਸ਼ਨ ਖਤਮ ਹੋਈ, ਉਹਦੇ ਬਾਅਦ ਨਹਿਰ ਦਾ ਨਾਮੋ ਨਿਸ਼ਾਨ ਨਹੀਂ। ਹੁਣ ਤਰਨ ਤਾਰਨ ਦੀ ਇਲੈਕਸ਼ਨ ਆਈ ਹੈ, ਕਹਿੰਦੇ 10-10 ਲੱਖ ਦਾ ਸਿਹਤ ਦਾ ਬੀਮਾ ਤਰਨ ਤਾਰਨ ਤੋਂ ਸ਼ੁਰੂ ਕਰ ਰਹੇ ਹਾਂ। 1000 ਰੁਪਏ ਤੋਂ ਬੀਬੀਆਂ ਨੂੰ ਦੇ ਨਹੀਂ ਸਕੇ, 10 ਲੱਖ ਕਿਹਨੂੰ ਮਿਲ ਜਾਣਾ ਹੈਗਾ? ਇਹ ਇਕੱਲੇ ਐਲਾਨ ਕਰਦੇ 16 ਮੈਡੀਕਲ ਕਾਲਜ ਬਣਾ ਦਾਂਗੇ। ਆਪ ਦੇ ਹਲਕੇ ਸੰਗਰੂਰ 'ਚ ਨੀਂਹ ਪੱਥਰ ਰੱਖਿਆ ਹੋਇਆ, ਅੱਜ ਤਾਈਂ ਉਹ ਮੈਡੀਕਲ ਕਾਲਜ ਨਹੀਂ ਬਣਿਆ। ਸੋ ਬੋਲੀ ਜਾਂਦੇ ਨੇ, ਜਿਹੜੀ ਇਹਨਾਂ ਦੀ ਇੱਕ ਹੁਨਰ ਹੈਗਾ ਸਟੇਜ, ਅੱਜ ਵੀ ਸੋਚਦੇ ਕਿ ਮੈਂ ਇਸ ਪੰਜਾਬ ਦਾ ਇੱਕ ਸਟੇਜ ਬਣਾ ਛੱਡਿਆ।
ਸਾਰਾ ਪੰਜਾਬ ਹੜ੍ਹਾਂ 'ਚ ਡੁੱਬ ਗਿਆ। ਕਹਿੰਦੇ ਸੀ 20,000 ਦਵਾਂਗਾ, ਅੱਜ 2 ਮਹੀਨੇ ਹੋਣ ਨੂੰ ਆਏ ਨੇ, 20 ਰੁਪਏ ਕਿਸੇ ਨੂੰ ਨਹੀਂ ਪਹੁੰਚੇ। ਕਹਿੰਦੇ ਤੁਸੀਂ ਰੇਤਾ ਵੇਚ ਲਓ, ਤੇ ਕਹਿੰਦੇ ਉਹ ਹੁਣ ਉਹਦੇ ਵਿੱਚ ਵੀ ਰੋਕ ਲਾਤੀ ਕਿ 15 ਨਵੰਬਰ ਤਾਈਂ ਤੁਸੀਂ ਵੇਖੋ, 6-6, 10-10 ਫੁੱਟ ਦਾ ਰੇਤਾ 15 ਨਵੰਬਰ ਤਾਈਂ ਲੋਕਾਂ ਦੇ ਕੋਲ ਪੈਸੇ ਕਿੱਥੇ ਨੇ ਕਿ ਉਹ ਰੇਤਾ ਕੱਢ ਸਕਣ ਤੇ ਆਪਣੀ ਜ਼ਮੀਨ ਨੂੰ ਤਿਆਰ ਕਰ ਸਕਣ। ਨਾ ਕਿਸੇ ਦੇ ਮੁਆਵਜ਼ੇ ਵੱਲੋਂ ਬਾਂਹ ਫੜ ਰਹੇ ਨੇ, ਨਾ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ 'ਚ ਫਿਰ ਵਸਾਉਣ ਵਾਸਤੇ ਨਾ ਉਹ ਬਾਂਹ ਫੜ ਰਹੇ ਨੇ। ਅੱਜ ਛੋਟੀ ਛੋਟੀ ਚੀਜ਼ਾਂ ਵਾਸਤੇ ਗਰੀਬਾਂ ਦੇ ਮਕਾਨ ਢਹਿ ਗਏ, ਕਿਸਾਨ ਦੀ ਫਸਲ ਮਰ ਗਈ। ਅੱਜ ਇੱਥੇ ਗਰੀਬਾਂ ਦਾ ਹਾਲ ਉਹ ਆਹ ਬੇਟੀ ਵਿਚਾਰੀ ਇੱਕ ਖੇਡਾਂ ਖੇਡਦੀ ਸੀਗੀ, ਇਹਨਾਂ ਨੂੰ ਕੋਈ ਪਤਾ ਹੀ ਨਹੀਂ, ਕਿਉਂਕਿ ਲੋਕਾਂ ਦੇ ਗਰੀਬਾਂ ਦੇ ਜਿਹੜੀ ਸਕਾਲਰਸ਼ਿਪ ਹੁੰਦੀ ਸੀ, ਉਹ ਸਕਾਲਰਸ਼ਿਪ ਦੇ ਪੈਸੇ ਵੀ ਖਾ ਗਏ। ਹੁਣ ਤਾਂ ਪੰਜਾਬ ਨੂੰ ਵੇਚਣ 'ਚ ਲੱਗੇ ਹੋਏ ਨੇ, ਕਦੇ ਲੈਂਡ ਪੂਲਿੰਗ ਦੇ ਰਾਹੀਂ, ਕਦੇ ਪੰਚਾਇਤਾਂ ਤੋਂ ਪੈਸੇ ਮੰਗਾ ਲਓ, ਕਦੇ ਸਰਕਾਰ ਦੀ ਜ਼ਮੀਨ ਵੇਚ ਦਿਓ, ਬਸ ਪੰਜਾਬ ਨੂੰ ਵੇਚ ਵੇਚ ਕੇ ਅੱਜ ਪੰਜਾਬ ਦਾ ਹਾਲ ਕੀਤਾ ਹੈ। ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਜਾਗ ਜਾਓ। ਨਸ਼ਿਆਂ ਦੇ ਪੰਜਾਬ ਨੂੰ ਡੁਬੋਤਾ। ਇਹ ਆਪ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕਿਵੇਂ ਵਿਕਦੇ ਨੇ, ਤੇ ਹੁਣ ਬਣਦੇ ਨੇ ਤੇ ਵਿਕਦੇ ਨੇ ਤਾਂ ਫਿਰ ਬੰਦ ਕਿਉਂ ਨਹੀਂ ਕੀਤੇ 4 ਸਾਲਾਂ ਤੋਂ? ਇਹਦਾ ਜਵਾਬ ਦੇ। ਜਿਹੜਾ ਮੂੰਹ ਖੋਲਦਾ ਹੈ ਫੜ ਕੇ ਜੇਲ੍ਹ 'ਚ ਬੰਦ ਕਰੇ। ਸਰਪੰਚ ਕਿਉਂ ਮਾਰਿਆ ਇਹਨੂੰ? ਬਰਨਾਲੇ ਦਾ ਸਰਪੰਚ ਕਿਉਂ ਮਰਿਆ? ਸਰਕਾਰ ਦੇ ਖਿਲਾਫ ਬੋਲਦਾ ਸੀ। ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਕਿਉਂ ਬੰਦ ਕੀਤਾ? ਕਿਉਂਕਿ ਸਰਕਾਰ ਦੀ ਪੋਲ ਖੋਲਦਾ ਸੀ। ਜਿਹੜਾ ਬੋਲਦਾ ਹੈਗਾ, ਭਾਵੇਂ ਮੀਡੀਆ ਹੋਏ, ਭਾਵੇਂ ਕੋਈ ਆਮ ਸਰਪੰਚ ਹੋਏ, ਭਾਵੇਂ ਕੋਈ ਲੀਡਰ ਹੋ, ਬਸ ਜ਼ੋਰ ਜ਼ਬਰ ਕਰਕੇ ਉਹਦੀ ਬੋਲਤੀ ਬੰਦ ਕਰ ਦੋ। ਜਿਸ ਦਿਨ ਇਲੈਕਸ਼ਨ ਦਾ ਜਾਬਤਾ ਲੱਗੂਗਾ, ਇਹਨਾਂ ਸਾਰੇ ਆਮ ਆਦਮੀ ਦੀ ਬੋਲਤੀ ਪੰਜਾਬ ਦੇ ਲੋਕੀ ਬੰਦ ਕਰਨਗੇ, ਕਿਉਂਕਿ ਹੁਣ ਪੰਜਾਬ ਨੂੰ ਬਚਾਉਣ ਦਾ ਸਮਾਂ ਆ ਗਿਆ।
ਬਈ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਕੰਮ ਹੁੰਦੇ ਸੀ, ਹੁਣ ਕਹਿੰਦੇ ਮੈਂਬਰ ਪਾਰਲੀਮੈਂਟ ਬਣਾਉਣ ਜਾ ਰਹੇ ਨੇ, ਰਾਜ ਸਭਾ ਮੈਂਬਰ, ਕਹਿੰਦੇ ਆਮ ਬੰਦਾ ਹੈ।
ਹੁਣ ਇਹਨਾਂ ਜਿਹੜਾ ਪੰਜਾਬ ਨੂੰ ਤਾਂ ਵੇਚੀ ਗਏ, ਦੇਖੋ ਪੰਜਾਬ ਦੀ ਇੰਨੀ ਲਾਲਚ ਕਿ ਪਾਰਲੀਮੈਂਟ 'ਚ ਲੋਕੀ ਜਾਂਦੇ ਨੇ, ਪੰਜਾਬੀ ਜਿਹੜੇ ਉੱਥੇ ਆਵਾਜ਼ ਉਠਾਉਣ ਪੰਜਾਬ ਦੀ, ਇਹਨਾਂ ਨੇ ਉਹਨੂੰ ਵੀ ਧੰਦਾ ਬਣਾਤਾ। ਜਿਹੜੇ ਰਾਜ ਸਭਾ 'ਚ ਗਏ, ਪਹਿਲੇ ਵੀ ਸਾਰਿਆਂ ਨੂੰ ਪਤਾ, ਜਿਹੜੇ ਕਹਿੰਦੇ ਸੀ ਪਕੌੜੇ ਤਲਣ ਵਾਲੇ ਨੂੰ, ਪੈਂਚਰ ਲਾਉਣ ਵਾਲੇ ਨੂੰ, ਸਕੂਟਰੀ ਨੂੰ, ਵੋਲੰਟੀਅਰ ਨੂੰ ਅਸੀਂ ਅਹੁਦੇ ਦੇਵਾਂਗੇ, ਤੇ ਭੇਜੇ ਕਿੱਥੇ? ਉਹ ਕਰੋੜਪਤੀ, ਕੋਈ ਲਵਲੀ ਯੂਨੀਵਰਸਿਟੀ ਦਾ ਹੈੱਡ, ਕੋਈ ਕਿਤੇ ਹੋਰ ਅਰੋਰਾ ਵਰਗੇ ਕੋਈ ਬਿਜ਼ਨਸਮੈਨ ਵੱਡੇ। ਤੇ ਹੁਣ ਤਾਂ ਨਵੀਂ ਚੀਜ਼ ਸ਼ੁਰੂ ਕਰਤੀ ਕਿ ਪਹਿਲੇ ਤਾਂ ਰਾਜ ਸਭਾ ਦੀ ਸੀਟਾਂ ਵੇਚੀਆਂ, ਹੁਣ ਨਵਾਂ ਧੰਦਾ ਕੀ ਕਿ ਉਹਨੂੰ ਰਿਜ਼ਾਈਨ ਕਰਾ ਕੇ, ਇਲੈਕਸ਼ਨ ਲੜਾ ਕੇ, ਮੰਤਰੀ ਬਣਾ ਕੇ ਉਹੀ ਸੀਟ ਦੁਬਾਰਾ 100 ਕਰੋੜ ਦੀ ਇੱਕ ਹੋਰ ਬਿਜ਼ਨਸਮੈਨ ਨੂੰ ਵੇਚਤੀ। ਸੋ ਇਹ ਤਾਂ ਇਹਨਾਂ ਦੇ ਹਾਲਾਤ ਨੇ ਕਿ ਇਹ ਬਿਜ਼ਨਸਮੈਨ ਨੇ ਉੱਥੇ ਕਿਹੜਾ ਮੂੰਹ ਖੋਲਣਾ ਤੇ ਪੰਜਾਬ ਦਾ ਕਿਹੜਾ ਪੱਖ ਪੇਸ਼ ਕਰਨਾ। ਜੇ ਡਿਟੇਲ ਕੱਢੋ ਤਾਂ ਜਿਹੜਾ ਇਹਨਾਂ ਨੂੰ ਗ੍ਰਾਂਟ ਮਿਲਦੀ ਹੈ, ਇਹਨਾਂ ਨੇ ਗ੍ਰਾਂਟ ਤੇ ਵੀ ਦਵਾਨੀ ਨਹੀਂ ਖਰਚੀ। ਤੇ ਹੁਣ ਪੰਜਾਬ 'ਚ ਹੜ੍ਹਾਂ 'ਚ ਡੁੱਬ ਗਿਆ, ਲੋਕਾਂ ਨੇ ਆ ਕੇ ਮਦਦ ਕੀਤੀ ਤੇ ਉਹ ਉਦਯੋਗਪਤੀ, ਇਹ ਅਰਬਪਤੀ, ਇਹਨਾਂ ਦੇ ਵਿੱਚੋਂ ਨੇ ਕਿਸੇ ਨੇ ਦਵਾਨੀ ਲਾਈ, ਕਿਤੇ ਜਾ ਕੇ ਬਾਂਹ ਫੜੀ? ਇਹ ਨਾ ਕੇਜਰੀਵਾਲ ਨੇ ਫੜੀ, ਨਾ ਭਗਵੰਤ ਮਾਨ ਨੇ ਫੜੀ, ਤੇ ਨਾ ਹੀ ਇਹਨਾਂ ਦੇ ਅਰਬਪਤੀਆਂ ਨੂੰ ਜਿਨ੍ਹਾਂ ਨੂੰ 100-100 ਕਰੋੜ ਦੀ ਟਿਕਟਾਂ ਵੇਚ-ਵੇਚ ਕੇ ਰਾਜ ਸਭਾ 'ਚ ਭੇਜ ਰਹੇ ਨੇ। ਇਹ ਪੰਜਾਬ ਦਾ ਹਾਲ।
ਸਰਕਾਰੀ ਪ੍ਰਾਪਰਟੀਆਂ ਵੀ ਕਹਿੰਦੇ ਵੇਚੀਆਂ ਜਾ ਰਹੀਆਂ ਨੇ। ਪਹਿਲਾਂ ਕਹਿੰਦੇ ਸੀ ਰੇਤੇ 'ਚੋਂ ਪੈਸਾ ਇਕੱਠਾ ਕਰਾਂਗੇ, ਸ਼ਰਾਬ 'ਚੋਂ ਪੈਸਾ ਇਕੱਠਾ ਕਰਨਾ, ਸਾਨੂੰ ਪਤਾ ਵੀ ਪੈਸਾ ਕਿੱਥੋਂ ਇਕੱਠਾ ਕਰਨਾ। ਹੁਣ ਸਰਕਾਰੀ ਪ੍ਰਾਪਰਟੀਆਂ ਵੇਚਣ ਤੱਕ ਦੀ ਨੌਬਤ ਆਈ ਹੋਈ ਹੈਗੀ।
ਨਹੀਂ, ਉਹ ਤਾਂ ਵੋਟਾਂ ਤੋਂ ਪਹਿਲੇ ਤਾਂ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਖਤਮ ਕਰਕੇ, ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਉਹਦੇ ਨਾਲ ਪੈਸੇ ਬਹੁਤ ਅਸੀਂ ਜਿਹੜੀ ਭ੍ਰਿਸ਼ਟਾਚਾਰ ਹੁੰਦੀ ਹੈ, ਹਜ਼ਾਰਾਂ ਕਰੋੜ ਉਹਦੇ 'ਚ ਬਚ ਜੂਗਾ। ਜਿਹੜਾ ਰੇਤਾ ਦੀ ਨਜਾਇਜ਼ ਮਾਈਨਿੰਗ ਹੁੰਦੀ ਹੈ, 40,000 ਕਰੋੜ ਕਹਿੰਦੇ ਸੀ ਮੈਂ ਉੱਥੋਂ ਵੇਚ ਦਾਂਗਾ। ਹੁਣ ਨਜਾਇਜ਼ ਮਾਈਨਿੰਗ ਕਰਕੇ ਤੁਸੀਂ ਦੇਖੋ ਕਿੰਨੇ ਬੰਨ੍ਹ ਟੁੱਟੇ ਤੇ ਕਿੰਨੇ ਲੋਕੀ ਡੁੱਬੇ ਇਹਨਾਂ ਦੀ ਨਜਾਇਜ਼ ਮਾਈਨਿੰਗ ਕਰਕੇ। ਤੇ ਜਿਹੜੇ ਪੈਸੇ ਇਹਨਾਂ ਨੇ ਬਚਾਣੇ ਸੀ ਉਹ ਛੱਡੋ, ਉਹ ਬਚਾ ਕੇ ਜਿਹੜਾ 2 ਲੱਖ ਕਰੋੜ ਦਾ ਵੀ ਕਰਜ਼ਾ ਚਾੜਤਾ, ਤੇ ਫਿਰ ਇਹਨਾਂ ਨੇ ਪੰਜਾਬ ਦਾ ਸਵਾਰਿਆ ਕੀ ਹੈਗਾ? ਬਲਕਿ ਕਰਜ਼ਾ ਲੈ ਲੈ ਕੇ ਕਦੇ ਲੈਂਡ ਪੂਲਿੰਗ ਪੰਜਾਬ ਦੀ ਜ਼ਮੀਨ ਨੂੰ ਵੇਚਣ ਵਾਸਤੇ, ਜਦ ਉਹਦੇ ਖਿਲਾਫ ਅਕਾਲੀ ਦਲ ਨੇ ਧਰਨਾ ਦੇ ਕੇ ਉਹ ਵਾਪਸ ਕਰਾਇਆ, ਤੇ ਫਿਰ ਕਹਿੰਦੇ ਕਿ ਸਰਕਾਰੀ ਜ਼ਮੀਨਾਂ ਜਿਹੜੀ ਸ਼ਹਿਰਾਂ ਵਿੱਚ ਹੈਗੀਆਂ ਅਸੀਂ ਉਹਨਾਂ ਨੂੰ ਨਿਲਾਮ ਕਰਾਂਗੇ। ਕਦੇ ਕਹਿੰਦੇ ਪੰਚਾਇਤੀ ਜ਼ਮੀਨਾਂ ਅਸੀਂ ਉਹਨੂੰ ਨਿਲਾਮ ਕਰਕੇ ਹੁਣ ਕਰ ਹੀ ਰਹੇ ਨੇ ਮੋਹਾਲੀ 'ਚ, ਪਟਿਆਲੇ 'ਚ, ਲੁਧਿਆਣੇ 'ਚ ਸਰਕਾਰੀ ਜ਼ਮੀਨਾਂ ਨੂੰ ਪ੍ਰਾਈਵੇਟ ਬੰਦਿਆਂ ਨੂੰ ਵੇਚ ਕੇ ਮੋਟੇ ਪੈਸੇ ਕਮਾ ਰਹੇ ਨੇ। ਤੇ ਸਰਕਾਰ ਦੀ ਜਿਹੜੀ ਪੰਜਾਬੀਆਂ ਦੀ ਜਿਹੜੀ ਜਾਇਦਾਦ ਹੈ ਉਹਨੂੰ ਵੀ ਵੇਚ-ਵੇਚ ਕੇ ਹੁਣ ਇਕੱਲੇ ਪੈਸੇ ਕਮਾਉਣ ਦਾ ਧੰਦਾ ਇੱਥੇ ਚੱਲ ਰਿਹਾ ਹੈ। ਕੇਜਰੀਵਾਲ ਦੀ ਤਾਂ ਭੁੱਖ ਇਹੋ ਜਿਹੀ ਹੈ ਕਿ ਕੋਈ ਪੈਸਾ ਪੰਜਾਬ 'ਚ ਬਚ ਨਾ ਜਾਏ ਗਲਤੀ ਦੇ ਨਾਲ। ਪਿੰਡਾਂ ਤੋਂ ਵੀ ਲੈ ਲਾ, ਪੰਚਾਇਤਾਂ ਦੇ ਖਾਤਿਆਂ ਤੋਂ ਵੀ ਲੈ ਲਾ, ਸ਼ਹਿਰਾਂ ਨੂੰ ਵੀ ਵੇਚਦਾ, ਜਿੱਥੋਂ ਕਰਜ਼ਾ ਮਿਲਦਾ ਹੈ 2 ਲੱਖ ਦਾ ਚੜ੍ਹਾਤਾ, ਜਿਹੜਾ 70 ਸਾਲ 'ਚ 2 ਲੱਖ ਚੜ੍ਹਿਆ ਸੀ, ਇਹਨੇ 4 ਸਾਲ ਨੂੰ 2 ਲੱਖ ਨੂੰ 4 ਲੱਖ ਕਰਤਾ ਹੈ। ਤੇ ਅਗਲੇ ਸਾਲ ਭਰ 'ਚ ਹੋਰ ਕੀ ਕਹੂਗਾ ਉਹ ਦੇਖਣ ਨੂੰ ਮਿਲੂਗਾ। ਲੇਕਿਨ ਅਕਾਲੀ ਦਲ ਇਹਨਾਂ ਦੀ ਨੀਤੀਆਂ ਦੇ ਖਿਲਾਫ ਜਿੱਥੇ ਜ਼ਮੀਨ ਵੇਚਣ ਜਾਣਗੇ, ਭਾਵੇਂ ਉਹ ਮੋਹਾਲੀ ਹੋਏ, ਭਾਵੇਂ ਉਹ ਲੁਧਿਆਣਾ ਹੋਏ, ਭਾਵੇਂ ਉਹ ਪਟਿਆਲਾ ਹੋਏ, ਅਕਾਲੀ ਦਲ ਜਾ ਕੇ ਉੱਥੇ ਧਰਨੇ ਲਾਊਗਾ। ਜਿਵੇਂ ਲੈਂਡ ਪੂਲਿੰਗ ਵਾਪਸ ਕਰੇ, ਇਹ ਜ਼ਮੀਨ ਦੇ, ਇਹ ਪੰਜਾਬ ਦੇ ਲੋਕਾਂ ਦੀ ਅਮਾਨਤ ਹੈ, ਅਸੀਂ ਵਿਕਣ ਨਹੀਂ ਦੇਵਾਂਗੇ।